ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਜੀ। ਤੇ ਆਪਾਂ ਫਿਰ ਆ ਗਏ ਕਿਚਨ ਦੇ ਵਿੱਚ। ਅੱਜ ਆਪਾਂ ਬਣਾਵਾਂਗੇ ਖੀਰ, ਜਿਹੜੀ ਕਿ 15 ਤੋਂ 20 ਮਿੰਟ ਦੇ ਵਿੱਚ ਵਿੱਚ ਬਣੇਗੀ ਖੀਰ। ਤੇ ਤੁਹਾਨੂੰ ਉਹਦੇ ਨਾਲ ਨਾਲ ਤੁਹਾਨੂੰ ਦੱਸੂਗੀ ਸੀਕ੍ਰੇਟ ਕਿ ਕਿਵੇਂ ਕਿੰਨੀ ਜਲਦੀ ਤੇ ਕਿਵੇਂ ਬਣਦੀ ਹੈ ਤੇ ਸਵਾਦ ਬਣਦੀ ਹੈ, ਕਿ ਜਦੋਂ ਵੀ ਤੁਹਾਡੇ ਕੋਈ ਪ੍ਰਾਹੁਣੇ ਆਏ, ਮਹਿਮਾਨ ਆਏ, ਚ ਤੁਹਾਨੂੰ ਉਹਨਾਂ ਨੂੰ ਇਹ ਨਹੀਂ ਪਤਾ ਲੱਗਣਾ ਵੀ ਇਹ ਬਣਾਈ ਕਿਵੇਂ ਤੇ ਇੰਨੀ ਜਲਦੀ ਕਿਵੇਂ ਬਣੀ ਹੈ। ਤੇ ਤੁਸੀਂ ਸਾਰੀ ਵੀਡੀਓ ਨੂੰ ਚੰਗੀ ਤਰ੍ਹਾਂ ਦੇਖਣਾ ਤੇ ਮੈਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਗੀ ਤੇ ਨਾਲੇ ਐਂਡ ਤੇ ਜਾ ਕੇ ਤੁਹਾਨੂੰ ਦੱਸਦੀ ਹਾਂ ਕਿ ਸੀਕ੍ਰੇਟ ਕੀ ਹੈ ਕਿ ਜਿਹੜੀ 15 ਤੋਂ 20 ਮਿੰਟਾਂ ਵਿੱਚ ਬਣਦੀ ਆ। ਤੇ ਚਲੋ ਆਪਾਂ ਹੁਣ ਬਣਾਉਂਦੇ ਆ। ਅੱਛਾ, ਆਹ ਹੈਗੇ ਆਪਣੇ ਕੋਲ ਚੌਲ, ਆਪਾਂ ਪਾਣੀ 'ਚ ਭਿਉਂ ਕੇ ਰੱਖੇ ਆ। ਇਹ ਹੈਗੇ ਕਾਜੂ, ਇਹ ਹੈਗੇ ਬਦਾਮ, ਦੁੱਧ ਤੇ ਆਪਣੇ ਕੋਲ ਹੈਗੀ ਸ਼ੂਗਰ। ਕਿਉਂਕਿ ਮੈਂ ਥੋੜਾ ਥੋੜਾ ਸਮਾਨ ਤਾਂ ਲਿੱਤਾ ਹੈ ਕਿਉਂਕਿ ਮੈਂ ਸਿਰਫ ਅੱਧਾ ਗਲਾਸ ਹੀ ਬਣਾਉਣ ਲੱਗੀ ਹਾਂ ਖੀਰ ਦਾ। ਤੇ ਤੁਹਾਨੂੰ ਮੈਂ ਦਿਖਾਉਂਦੀ ਹੁਣ ਆਪਾਂ ਇਹਨੂੰ ਖੀਰ ਨੂੰ ਕਿਵੇਂ ਬਣਾਉਂਦੇ ਆ। ਆਪਾਂ ਲੱਗੇ ਹੁਣ ਇਹਦੀ ਗੈਸ ਦੇ ਉੱਤੇ ਰੱਖਿਆ ਪਤੀਲਾ, ਇਹਦੇ ਵਿੱਚ ਪਾਇਆ ਅੱਧਾ ਗਲਾਸ ਪਾਣੀ ਦਾ। ਤੇ ਆਹ ਹੈਗੇ ਚੌਲ ਆਪਾਂ ਜਿਹੜੇ ਭਿਉਂ ਕੇ ਰੱਖੇ ਸੀਗੇ, ਤੇ ਇਹਨਾਂ ਨੂੰ ਭਿਉਂ ਕੇ ਰੱਖ ਕੇ ਹੁਣ ਆਪਾਂ ਅੱਧਾ ਘੰਟਾ ਭਿਉਂਤੇ ਆ। ਤੇ ਹੁਣ ਆਪਾਂ ਇਹਨੂੰ ਪਾਣੀ ਦੇ ਵਿੱਚ ਰਿੰਨਾਂਗੇ ਪਹਿਲਾਂ। ਤੇ ਇਹ ਨਾ ਸੋਚਿਓ ਕਿ ਇਹ ਖੀਰ ਪਾਣੀ 'ਚ ਰਿੰਨਣ ਲੱਗੇ ਆਪਾਂ, ਤੇ ਇਹ ਥੋੜੀ ਜਿਹੀ ਰਿੰਨਾਂਗੇ ਤੇ ਜ਼ਿਆਦਾ ਨਹੀਂ ਰਿੰਨਣੀ ਆਪਾਂ ਖੀਰ ਇਹਦੇ ਵਿੱਚ। ਉਹ ਤੋਂ ਬਾਅਦ ਫਿਰ ਆਪਾਂ ਇਹਦੇ ਨਾਲ ਦੁੱਧ ਯੂਜ਼ ਕਰਾਂਗੇ ਤੇ ਤੁਹਾਨੂੰ ਪਤਾ ਨਹੀਂ ਲੱਗਣਾ ਇਹ ਪਾਣੀ 'ਚ ਚੌਲ ਰਿੰਨੇ ਸੀਗੇ ਆਪਾਂ ਪਹਿਲਾਂ। ਤੇ ਆਪਣੇ ਹੁਣ ਆਪਾਂ ਚੌਲ ਲੱਗੇ ਰਿੱਝਣ, ਆਪਾਂ ਇਹ ਬਣਾਉਣੀ ਕਿਉਂਕਿ ਪਾਪਾ ਤਾਂ ਕਰਕੇ ਆਪਾਂ ਇਹਨੂੰ ਪਾਣੀ 'ਚ ਬਣਾ ਰਹੇ ਹਾਂ। ਤੇ ਕਿਸੇ ਮਹਿਮਾਨਾਂ ਨੂੰ ਇਹ ਨਹੀਂ ਪਤਾ ਲੱਗਣਾ ਕਿ ਤੁਸੀਂ ਪਾਣੀ 'ਚ ਬਣਾਈ ਆ ਤੇ ਜਾਂ ਕਿਵੇਂ ਬਣਾਈ ਆ। ਤੇ ਇਹ ਤੁਸੀਂ ਚੰਗੀ ਤਰ੍ਹਾਂ ਦੇਖਦੇ ਰਹੋ ਕਿਵੇਂ ਬਣਾ ਰਹੇ ਆ ਆਪਾਂ। ਇਹਨਾਂ ਨੂੰ ਚੌਲਾਂ ਨੂੰ ਆਪਾਂ ਪਾਣੀ ਦੇ ਵਿੱਚ ਉਬਾਲਣਾ ਹੈਗਾ 3 ਤੋਂ 4 ਮਿੰਟ, ਇਹ ਤੋਂ ਵੱਧ ਨਹੀਂ ਕਰਨਾ। 3 ਤੋਂ 4 ਮਿੰਟ ਹੀ ਆਪਾਂ ਉਬਾਲਣਾ ਆ। ਉਸ ਤੋਂ ਬਾਅਦ ਆਪਾਂ ਦੁੱਧ ਪਾਵਾਂਗੇ, ਦੁੱਧ ਪਾ ਕੇ ਫਿਰ ਆਪਾਂ ਇਹਨੂੰ ਥੋੜਾ ਜਿਹਾ ਰਿੰਨਾਂਗੇ। 3 ਤੋਂ 4 ਮਿੰਟ ਹੋ ਗਏ ਇਹਨਾਂ ਨੂੰ ਰਿੱਝਦਿਆਂ ਨੂੰ। ਹੁਣ ਆਪਾਂ ਕੀ ਕਰਾਂਗੇ, ਇਹ ਚੋਂ ਇਹ ਇੰਨੇ ਕਾ ਚੌਲ 2 ਚਮਚੇ, 2 ਚਮਚੇ ਵੱਡੇ ਜਿਹੜਾ ਆਪਾਂ ਟੇਬਲ ਸਪੂਨ ਹੋ ਜਾਂਦੇ ਇਦਾਂ, ਤੇ ਆਪਾਂ ਇਹਦੇ ਵਿੱਚ ਪਾ ਕੇ ਇਹਨਾਂ ਨੂੰ ਅਲੱਗ ਰੱਖ ਲਾਂਗੇ, ਠੀਕ ਹੈ। ਤੇ ਇਹਨਾਂ ਦੇ ਵਿੱਚ ਆਪਾਂ ਪਾ ਦਿਆਂਗੇ ਦੁੱਧ। ਇਹ ਕੱਢ ਲਿਆ, ਦੇਖ ਲਓ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ, ਆਹ ਦੇਖ ਲਓ ਚੌਲਾਂ 'ਚ ਪਾਣੀ ਹੈ ਨਹੀਂ, ਥੋੜਾ ਆਪਾਂ ਪਾਇਆ ਸੀ। ਆਹ ਲਓ ਜੀ, ਹੁਣ ਆਪਾਂ ਪਾਤਾ ਦੁੱਧ। ਹੁਣ ਇਹ ਰਿੱਝੇਗੀ ਥੋੜਾ ਚਿਰ। ਆਹ ਆਪਾਂ ਜਿਹੜੇ ਚੌਲ ਕੱਢੇ ਸੀ ਆਪਾਂ ਪਾਣੀ 'ਚ ਰਿੰਨ ਕੇ, ਤੇ ਇਹ ਹੈਗੇ ਥੋੜੇ ਚੌਲ, ਇਹ ਹੈਗੇ ਕਾਜੂ। ਆਪਾਂ ਇਹਦੇ ਵਿੱਚ ਪਾ ਦੇਣੇ ਕਾਜੂ ਤੇ ਵਿੱਚ ਥੋੜਾ ਜਿਹਾ ਦੁੱਧ ਪਾਉਣਾ ਹੈ। ਉਹ ਦੁੱਧ ਆਪਾਂ ਇਸ ਕਰਕੇ ਪਾਉਣਾ ਆ ਕਿ ਆਪਾਂ ਇਹਦੀ ਪੇਸਟ ਬਣਾਉਣੀ ਆ। ਆਹ ਲਓ, ਠੀਕ ਹੈ ਜੀ। ਤੇ ਆਪਾਂ ਹੁਣ ਇਹਨੂੰ ਗ੍ਰਾਈਂਡ ਕਰਕੇ ਆਪਾਂ ਇਹਦੀ ਬਣਾਉਂਦੇ ਆ ਪੇਸਟ। ਇਹ ਹੈਗੇ ਆਪਾਂ ਪਾਏ ਆ ਕਾਜੂ, ਤੇ ਇਹਨੂੰ ਇਹ ਕਾਜੂਆਂ ਦਾ ਪਾਉਣ ਦਾ ਆਪਣਾ ਇਹੀ ਤਰੀਕਾ ਸੀ ਕਿ ਆਪਾਂ ਪਾਣੀ 'ਚ ਖੀਰ ਰਿੰਨੀ ਸੀਗੀ, ਤੇ ਇਸ ਕਰਕੇ ਜਦੋਂ ਆਪਾਂ ਇਹ ਕਾਜੂ ਉਹਦੇ ਵਿੱਚ ਪੇਸਟ ਬਣਾ ਕੇ ਪਾਵਾਂਗੇ ਤੇ ਇਹਦੀ ਥਿਕਨੈਸ ਕਰੀਮੀ, ਪੂਰੀ ਕਰੀਮ ਬਣ ਜਾਣੀ ਇਹਦੀ, ਨਾਈਸ ਆਪਣੀ ਖੀਰ ਬਣ ਜਾਣੀ ਹੈ। ਆਪਾਂ ਲੱਗੇ ਇਹਨੂੰ ਹੁਣ ਪੇਸਟ ਬਣਾਉਣ।
ਇਹ ਹੈਗੇ ਆਪਣੇ ਬਦਾਮ, ਤੇ ਇਹਨਾਂ ਨੂੰ ਆਪਾਂ ਹੁਣ ਬਦਾਮਾਂ ਨੂੰ ਕੱਟ ਕੇ ਤੇ ਇਹ ਆਪਾਂ ਫਿਰ ਖੀਰ ਦੇ ਵਿੱਚ ਪਾਵਾਂਗੇ। ਆ ਲਓ ਜੀ, ਆਪਾਂ ਬਦਾਮ ਹੋ ਗਏ ਕੱਟ ਕੇ ਆਪਾਂ ਕਰ ਲਏ ਰੈਡੀ। ਤੇ ਆਪਾਂ ਖੀਰ ਥੋੜੀ ਬਣਾਈ ਕਰਕੇ ਥੋੜੇ ਬਦਾਮ ਲਏ ਆ। ਜਿੰਨੇ ਡਿਪੈਂਡ ਤੁਹਾਡੇ ਤੇ, ਤੁਸੀਂ ਕਿੰਨੀ ਖੀਰ ਬਣਾਉਣੀ ਹੈ, ਤੁਸੀਂ ਓਨੇ ਬਦਾਮ ਵਗੈਰਾ ਪਾ ਸਕਦੇ ਹੋ। ਤੁਸੀਂ ਇਹ 'ਚ ਇਲਾਇਚੀਆਂ ਵੀ ਪਾ ਸਕਦੇ ਹੋ ਕੁੱਟ ਕੇ, ਤੇ ਜੇ ਤੁਸੀਂ ਸੌਗੀਆਂ ਲਾਈਕ ਕਰਦੇ ਹੋ ਤਾਂ ਸੌਗੀਆਂ ਵੀ ਪਾ ਸਕਦੇ ਹੋ। ਆਪਾਂ ਇਕੱਲੇ ਬਦਾਮ ਹੀ ਪਾਉਣੇ ਆ। ਤੇ ਆਹ ਜਿਹੜੇ ਦੂਜੇ ਬਦਾਮ ਹੈਗੇ ਆ, ਜਿਹੜੇ ਛਿਲਕੇ ਵਾਲੇ ਹੈਗੇ ਆ, ਇਹ ਆਪਾਂ ਦੂਜਾ ਉੱਤੋਂ ਸਜਾਉਣ ਲਈ, ਗਾਰਨਿਸ਼ ਕਰਨ ਲਈ ਰੱਖਾਂਗੇ। ਤੇ ਆਹ ਸਿਰਫ ਆਪਾਂ ਵਿੱਚ ਪਾਵਾਂਗੇ। ਨੀਲੀ ਆਪਣੀ ਖੀਰ ਵੀ ਬਣ ਕੇ ਤਿਆਰ ਹੋ ਗਈ ਆ। ਤੇ ਬਸ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਉਹਦੇ ਵਿੱਚ ਸ਼ੂਗਰ ਵਗੈਰਾ ਪਾ ਕੇ। ਆ ਲਓ ਜੀ, ਆਪਣੀ ਖੀਰ ਬਣ ਕੇ ਤਿਆਰ ਹੋ ਗਈ ਹੈ 10 ਮਿੰਟਾਂ ਦੇ ਵਿੱਚ। ਤੇ ਹੁਣ ਆਪਾਂ ਵਿੱਚ ਪਾਵਾਂਗੇ ਜਿਹੜੇ ਚੌਲ ਸੀ ਤੇ ਕਾਜੂ ਸੀਗੇ, ਦੁੱਧ ਪਾ ਕੇ ਆਪਾਂ ਇਹਦੀ ਪੇਸਟ ਬਣਾਈ ਸੀਗੀ। ਇਹ ਪੇਸਟ ਆਪਾਂ ਤਾਂ ਇਹਦੇ ਵਿੱਚ ਪਾਉਣੀ ਹੈ ਕਿਉਂਕਿ ਆਪਾਂ ਪਾਣੀ 'ਚ ਖੀਰ ਰਿੰਨ੍ਹੀ ਸੀਗੀ, ਤੇ ਹੁਣ ਵੀ ਇਹਦੇ ਨਾਲ ਇਹ ਬੈਲੈਂਸ ਬਣਾਊਗਾ ਜਿਹੜਾ ਪਾਣੀ ਦਾ ਸੀਗਾ, ਤੇ ਉਹ ਇਹ ਕਰੀਮ ਬਣਾਊਗੀ ਬੈਲੈਂਸ। ਤੇ ਆ ਲਓ ਜੀ, ਆਪਾਂ ਹੁਣ ਇਹ ਕਰੀਮ ਆਪਾਂ ਇਹਦੇ ਵਿੱਚ ਪਾਤੀ ਸਾਰੀ, ਤੇ ਜਿਹੜੇ ਆਪਾਂ ਤੁਹਾਨੂੰ ਦਿਖਾਈ ਸੀ ਕਿਵੇਂ ਕਿਵੇਂ ਆਪਾਂ ਬਣਾ ਰਹੇ ਹਾਂ। ਤੇ ਆਪਾਂ ਇਹਨੂੰ ਪਾ ਕੇ ਇਹਦੇ ਵਿੱਚ ਚੰਗੀ ਤਰ੍ਹਾਂ ਇਹਨੂੰ ਮਤਲਬ ਸਾਰੇ ਵਿੱਚੋਂ ਕਾਜੂ ਕੱਢ ਲੈਣੇ ਆ। ਆ ਲਓ ਜੀ, ਇਹਦੇ ਵਿੱਚ ਦੇਖੋ ਖੀਰ ਹੋ ਗਈ ਥਿੱਕ ਤੇ ਕਰੀਮੀ। ਤੇ ਜਿਵੇਂ ਜਿਵੇਂ ਇਹਨੂੰ ਥਿੱਕ ਹੁੰਦੀ ਜਾਣਾ, ਜਿਵੇਂ ਜਿਵੇਂ ਹਜੇ ਆਪਾਂ ਇਹਨੂੰ 2-4 ਮਿੰਟ ਹੋਰ ਰਿੰਨਾਂਗੇ ਤੇ ਆਪਾਂ 15 ਮਿੰਟਾਂ 'ਚ ਆਪਣੀ ਖੀਰ ਹੋ ਜਾਣੀ ਤਿਆਰ। ਤੇ ਇਹਨੂੰ ਰਿੰਨ ਕੇ ਦੇਖਦੇ ਹਾਂ, ਤੁਹਾਨੂੰ ਦਿਖਾਉਂਦੀ ਹਾਂ ਫਿਰ ਨਾਲ ਦੀ ਨਾਲ ਕਿਵੇਂ ਦੀ ਬਣਦੀ ਹੈ। ਤੇ ਆਏ ਗਏ ਲਈ ਜਦੋਂ ਵੀ ਤੁਹਾਨੂੰ ਕੋਈ ਜਲਦੀ ਦੇਣੇ ਕੋਈ ਪ੍ਰਾਹੁਣਾ ਫੋਨ ਕਰ ਦਿੰਦਾ ਵੀ ਅਸੀਂ ਆਉਣ ਲੱਗੇ ਹਾਂ, ਆਪਾਂ ਨੂੰ ਪਤਾ ਪੰਜਾਬੀਆਂ ਦੇ ਘਰੇ, ਆਮ ਲੋਕਾਂ ਦੇ ਘਰ ਮਿੱਠਾ ਤਾਂ ਆਪਾਂ ਜ਼ਰੂਰ ਚਾਹੀਦਾ ਹੀ ਚਾਹੀਦਾ ਹੁੰਦਾ। ਤੇ ਇਸ ਕਰਕੇ ਇਹ ਖੀਰ ਨਾਲ ਦੀ ਨਾਲ ਕੋਈ ਹੋਰ ਕੰਮ ਕਰਦੇ ਕਰਦੇ 15 ਮਿੰਟਾਂ 'ਚ ਇਹ ਖੀਰ ਬਣ ਜਾਂਦੀ ਹੈ। ਤੇ ਨਾਲੇ ਇੰਨੀ ਟੇਸਟੀ, ਤੇ ਨਾਲੇ ਤੁਹਾਡਾ ਆਇਆ ਗਿਆ ਜਿਹੜਾ ਹੈਗਾ ਤੇ ਉਹ ਖੀਰ ਖਾਊਗਾ, ਨਾਲੇ ਤੁਹਾਨੂੰ ਰੈਸਪੀ ਪੁੱਛੂਗਾ ਵੀ ਤੁਸੀਂ ਇਹ ਬਣਾਈ ਕਿਵੇਂ ਤੇ ਇੰਨੀ ਕਰੀਮੀ ਤੇ ਇੰਨੀ ਟੇਸਟੀ। ਤੇ ਜੇ ਤੁਹਾਡੇ ਦਿਲ 'ਚ ਵਹਿਮ ਹੈਗਾ ਕਿ ਇਹਦਾ ਪਾਣੀ ਦਾ ਟੇਸਟ ਆਊਗਾ, ਤੇ ਪਾਣੀ ਦਾ ਤੁਹਾਨੂੰ ਬਿਲਕੁਲ ਪਤਾ ਨਹੀਂ ਲੱਗਦਾ ਇਹਦੇ ਵਿੱਚ ਕਿ ਪਾਣੀ ਦਾ ਟੇਸਟ ਆਉਂਦਾ ਹੈ ਜਾਂ ਨਹੀਂ। ਇਹ 'ਚ ਇੰਨੀ ਕਰੀਮ ਆ ਜਾਂਦੀ ਆ ਤੇ ਇੰਨਾ ਟੇਸਟ ਆ ਜਾਂਦਾ, ਫਲੇਵਰ ਆ ਜਾਂਦਾ। ਤੇ ਤੁਸੀਂ ਇਹਨੂੰ ਆ ਲਓ ਜੀ, ਦੇਖ ਲਓ ਕਿੰਨੀ ਕਰੀਮ ਹੋ ਗਈ, ਕਰੀਮੀ ਕਰੀਮੀ, ਦੇਖੋ ਕਿੰਨੀ ਕਰੀਮੀ ਹੋ ਗਈ। ਬਣਾ ਕੇ ਜ਼ਰੂਰ ਦੇਖਿਓ ਇਹਨੂੰ। ਆਹ ਦੇਖ ਲਓ ਜੀ, ਆਪਣੀ ਬਣ ਕੇ ਹੁਣ ਕਿੰਨੀ ਸੋਹਣੀ ਕਰੀਮੀ ਹੋ ਗਈ ਖੀਰ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਸ਼ੂਗਰ। ਸ਼ੂਗਰ ਤੇ ਮੈਂ ਲਿਆ 5-6 ਚਮਚੇ ਤੇ ਅੱਧਾ ਗਲਾਸ ਬਣਾਇਆ। ਤੇ ਬਾਕੀ ਤੁਹਾਡੇ ਤੇ ਹੁੰਦਾ ਕਿ ਤੁਸੀਂ ਕਿੰਨਾ ਮਿੱਠਾ ਖਾਂਦੇ ਹੋ, ਤੇ ਉਸ ਹਿਸਾਬ ਨਾਲ ਤੁਸੀਂ ਮਿੱਠਾ ਵੱਧ ਘੱਟ ਕਰ ਸਕਦੇ ਹੋ। ਕਿੰਨਾ ਤੁਸੀਂ ਮਿੱਠਾ ਜ਼ਿਆਦਾ ਖਾਂਦੇ ਹੋ ਤੇ ਜ਼ਿਆਦਾ ਪਾ ਸਕਦੇ ਹੋ। ਤੇ ਇਹਦੇ ਵਿੱਚ ਤੁਸੀਂ ਗੁੜ ਪਾਉਣਾ, ਗੁੜ ਵੀ ਪਾ ਸਕਦੇ ਹੋ, ਪਰ ਇਹ ਆਪਾਂ ਮਿੱਠਾ ਪਾਇਆ ਹੁਣ ਸ਼ੂਗਰ। ਤੇ ਇਹਨੂੰ ਜਦੋਂ ਆਪਾਂ ਸ਼ੂਗਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਪਾਉਣੀ ਹੁੰਦੀ ਆ, ਲੋ ਗੈਸ ਤੇ ਚਲਾਉਣੀ ਹੁੰਦੀ ਹੈ, ਤਾਂ ਕਿ ਥੱਲੇ ਜੇ ਇਹਦੇ ਵਿੱਚ ਜਦੋਂ ਤੁਸੀਂ ਸ਼ੂਗਰ ਬਾਅਦ ਚ ਪਾਉਂਦੇ ਹੋ ਤਾਂ ਫਿਰ ਇਹ ਤੁਹਾਡੀ ਨਾ ਇਹਦੇ ਉੱਤੇ ਸ਼ਾਈਨ ਹੀ ਆ ਜਾਂਦੀ ਆ, ਸ਼ਾਈਨ ਕਰਨ ਲੱਗ ਜਾਂਦੀ ਹੈ ਸ਼ੂਗਰ, ਦੇਖ ਲਓ। ਤੇ ਇਸ ਕਰਕੇ ਸ਼ੂਗਰ ਬਾਅਦ ਚ ਪਾਈ ਜਾਂਦੀ ਆ, ਆਪਾਂ ਪਾਉਂਦੇ ਆ। ਤੇ ਚਲੋ ਹੁਣ ਆਪਣੀ ਖੀਰ ਬਣ ਗਈ ਰੈਡੀ 15 ਮਿੰਟਾਂ ਦੇ ਵਿੱਚ। ਤੇ ਆਹ ਦੇਖ ਲਓ ਜੀ, ਆਪਣਾ ਨਾ ਇਲਾਇਚੀਆਂ ਪਾਉਣ ਲੱਗੇ, ਇੰਨਾ ਇੰਨਾ ਕੁ ਪਾਈ ਹੈ ਇਲਾਇਚੀ, ਤੇ ਇਹਦੇ ਨਾਲ ਆਪਣੀ ਖੁਸ਼ਬੂ ਕਹਿੰਦੇ ਬਹੁਤ ਸੋਹਣੀ ਆ ਜਾਂਦੀ ਹੈ, ਤੇ ਇਸ ਕਰਕੇ ਮੈਂ ਇਹ ਪਾਈ ਹੁਣ ਇਹਦੇ ਵਿੱਚ ਇੰਨੀ ਕੁ ਇਲਾਇਚੀ। ਤੇ ਚਲੋ ਜੀ, ਹੁਣ ਇਹ ਇਲਾਇਚੀ ਤੁਹਾਡੇ ਤੇ ਡਿਪੈਂਡ ਕਰਦਾ ਤੁਸੀਂ ਲਾਈਕ ਕਰਦੇ ਹੋ ਪਾਉਣੀ ਆ ਜਾਂ ਨਹੀਂ ਪਾਉਣੀ, ਇਹ ਤੁਹਾਡੇ ਤੇ ਹੈਗਾ ਆ ਕਿ ਤੁਸੀਂ ਪਾ ਲਓ। ਤੇ ਜੇ ਤੁਸੀਂ ਇਹਦੇ ਵਿੱਚ ਸੈਫਰਨ ਪਾਉਣਾ, ਤੁਸੀਂ ਸੈਫਰਨ ਵੀ ਪਾ ਸਕਦੇ ਹੋ, ਇਲਾਇਚੀ ਪਾ ਸਕਦੇ ਹੋ, ਤੁਹਾਡੇ ਤੇ ਆ ਤੁਸੀਂ ਕਿਹੜੀ ਚੀਜ਼ ਨੂੰ ਜ਼ਿਆਦਾ ਪਸੰਦ ਕਰਦੇ ਹੋ, ਉਹ ਉਸ ਚੀਜ਼ ਨੂੰ ਤੁਸੀਂ ਇਹਦੇ ਵਿੱਚ ਪਾ ਕੇ ਤੇ ਆਪਣੀ ਖੀਰ ਤਿਆਰ ਕਰਕੇ ਆਏ ਗਏ ਲਈ, ਮਹਿਮਾਨਾਂ ਲਈ ਸੋਹਣੀ ਜਿਹੀ ਬਣਾ ਕੇ ਤੁਸੀਂ ਰੱਖੋਗੇ ਤਾਂ ਅਗਲੇ ਮਹਿਮਾਨ ਵੀ ਤੁਹਾਡੀ ਖੀਰ ਖਾਣਗੇ ਤੇ ਤੁਹਾਨੂੰ ਵੀ ਖੁਸ਼ੀ ਮਿਲੇਗੀ ਜਦੋਂ ਉਹਨਾਂ ਨੂੰ ਦੱਸੋਗੇ ਕਿ ਇੰਨੀ ਸਵਾਦ ਖੀਰ, ਇੰਨੀ ਕਰੀਮੀ ਤੇ ਇਦਾਂ ਦੀ ਤੁਸੀਂ ਬਣਾਈ ਕਿਵੇਂ ਆ। ਆਪਾਂ ਹੁਣ ਗੈਸ ਕਰਤੀ ਬੰਦ ਤੇ ਹੁਣ ਆਪਾਂ ਇਹਦੇ ਉੱਤੇ ਪਾਉਣ ਲੱਗੇ ਹਾਂ ਬਦਾਮ। ਤੇ ਆਹ ਦੇਖ ਲਓ ਜੀ, ਹੁਣ ਆਪਾਂ ਪਾ ਦੇ ਬਦਾਮ ਤੇ ਆਪਣੀ ਖੀਰ ਬਣ ਕੇ ਹੋ ਗਈ ਰੈਡੀ। ਲਓ ਜੀ, ਖੀਰ ਬਣ ਕੇ ਤਿਆਰ ਹੋ ਗਈ ਆਪਣੀ। ਆਪਾਂ ਹੁਣ ਕਰਨ ਲੱਗੇ ਗਾਰਨਿਸ਼। ਆਹ ਲਓ ਜੀ, ਇਹਦੇ ਉੱਤੇ ਆਪਾਂ ਪਾਤੇ ਬਦਾਮ। ਇਹ ਹੈਗੇ ਬਦਾਮ ਜਿਹੜੇ ਛਿਲਕੇ ਵਾਲੇ ਆ। ਆਹ ਦੇਖੋ ਜੀ, ਬਣ ਗਈ ਖੀਰ। ਹੁਣ ਤੁਸੀਂ ਆਪਣੇ ਪ੍ਰਾਹੁਣਿਆਂ ਨੂੰ ਖਿਲਾਓ, ਤੁਸੀਂ ਖਾਓ ਤੇ ਫਿਰ ਮੈਨੂੰ ਦੱਸਿਓ ਕਮੈਂਟ ਕਰਕੇ ਕਿ ਇਹ ਕਿੱਦਾਂ ਦਾ ਟੇਸਟ ਲੱਗਿਆ, ਕਿਵੇਂ ਦੀ ਲੱਗੀ। ਤੇ ਪਲੀਜ਼ ਪਲੀਜ਼ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ ਤੇ ਖੀਰ ਤੇ ਬਣਾ ਕੇ ਟੇਸਟ ਕਰਕੇ ਮੈਨੂੰ ਕਮੈਂਟ ਜ਼ਰੂਰ ਕਰਨਾ ਕਿ ਕਿਵੇਂ ਦੀ ਲੱਗੀ।